Hello everyone, welcome back to my YouTube channel. I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਦਾ ਮੇਰਾ ਵਲੌਗ ਹੈਗਾ ਜੀ ਸਿੰਪਲ ਜਿਹਾ, ਅਸੀਂ ਅੱਜ ਕੇਕ ਬਣਾਉਣਾ ਆ। ਇਸ ਕੇਕ ਦੇ ਵਾਸਤੇ ਨਾ ਸਾਨੂੰ ਘਿਓ ਚਾਹੀਦਾ, ਨਾ ਰਿਫਾਈਨਡ ਚਾਹੀਦਾ ਤੇ ਨਾ ਹੀ ਸਾਨੂੰ ਮਿਕਸੀ ਦੀ ਜ਼ਰੂਰਤ ਪਏਗੀ ਤੇ ਨਾ ਹੀ ਅਸੀਂ ਇਹਦੇ ਵਿੱਚ ਕੋਈ ਰਿਫਾਈਨਡ ਆਇਲ, ਮਤਲਬ ਕੁਝ ਵੀ ਨਹੀਂ ਪਾਣਾ। ਠੀਕ ਹੈ ਜੀ, ਸਿੰਪਲ ਜਿਹਾ ਕੇਕ ਬਣਾਉਣਾ ਵਾ ਦੋ ਤਿੰਨ ਚੀਜ਼ਾਂ ਦੇ ਨਾਲ ਅਸੀਂ। ਤੇ ਚਲੋ ਟਰਾਈ ਕਰਦੇ ਹਾਂ ਕਿਵੇਂ ਅਸੀਂ ਬਣਾਉਂਦੇ ਹਾਂ, ਫਿਰ ਤੁਸੀਂ ਵੀ ਐਵੇਂ ਟਰਾਈ ਕਰਿਓ। ਸਭ ਤੋਂ ਪਹਿਲਾਂ ਅਸੀਂ ਐਸੇ ਕੌਲੀ ਦਾ ਮੈਂ ਲਿਆ ਹੋਇਆ ਨਾਪ, ਬਿਲਕੁਲ ਥੋੜੀ ਜਿਹੀ ਮੈਂ ਚੀਨੀ ਜਿਹੜੀ ਲਈ ਹੋਈ ਆ। ਦੇਖੋ ਤੁਸੀਂ, ਮਤਲਬ ਇੰਨੀ ਹਾਫ ਤੋਂ ਥੋੜੀ ਜਿਹੀ ਜ਼ਿਆਦਾ ਮੈਂ ਸੂਜੀ ਲਈ ਹੋਈ ਆ। ਅਸੀਂ ਸੂਜੀ ਦਾ ਕੇਕ ਬਣਾਉਣ ਜਾ ਰਹੇ ਹਾਂ ਤੇ ਇਹ ਤੋਂ ਵੀ ਘੱਟ ਮੈਂ ਥੋੜੀ ਜਿਹੀ ਚੀਨੀ ਲਈ ਹੋਈ ਆ, ਕਿਉਂਕਿ ਮਿੱਠਾ ਘੱਟ ਹੀ ਚੰਗਾ ਲੱਗਦਾ, ਜ਼ਿਆਦਾ ਨਹੀਂ। ਅਸੀਂ ਇਸ ਤਰ੍ਹਾਂ ਹੁਣ ਚੀਨੀ ਪਾ ਦਿੱਤੀ ਹੋਈ ਆ ਤੇ ਜਿੰਨਾ ਹੀ ਅਸੀਂ ਸੂਜੀ ਲੈਣੀ ਓਨਾ ਹੀ ਅਸੀਂ ਦੁੱਧ ਲੈਣਾ ਆ। ਤੇ ਦੁੱਧ ਅਸੀਂ ਲੈਣਾ ਆ ਜੀ ਬਿਲਕੁਲ ਗਰਮ ਤੇਜ਼। ਅਸੀਂ ਹੁਣ ਕਟੋਰੀ ਦੇ ਨਾਪ ਦੇ ਨਾਲ ਹੀ ਜਿਹੜਾ ਦੁੱਧ ਆ ਮਿਣ ਕੇ ਪਾਵਾਂਗੇ। ਜਿੰਨੀ ਮੈਂ ਸੂਜੀ ਲਈ ਹੋਈ ਆ ਓਨਾ ਹੀ ਮੈਂ ਦੁੱਧ ਲੈ ਰਹੀ ਆ ਤੇ ਦੁੱਧ ਮੈਂ ਬਿਲਕੁਲ ਜ਼ਿਆਦਾ ਗਰਮ ਲੈ ਰਹੀ ਆ। ਜਿਵੇਂ ਕਿ ਤੁਸੀਂ ਦੁੱਧ ਨੂੰ ਬੋਇਲ ਕਰਦੇ ਹੋ ਨਾ, ਤੇ ਉਸੇ ਟਾਈਮ ਹੀ ਤੁਸੀਂ ਕੇਕ ਜਿਹੜਾ ਬਣਾਉਣਾ ਸ਼ੁਰੂ ਕਰ ਸਕਦੇ ਹੋ। ਠੀਕ ਹੈ ਜੀ, ਤੇ ਆਹੀ ਕਟੋਰੀ ਮੈਂ ਲਈ ਹੈ ਜੀ ਸੂਜੀ ਦੀ। ਅਸੀਂ ਗਰਮ ਦੁੱਧ ਤਾਂ ਲਿਆ ਆ ਕਿ ਜਿਹੜੀ ਚੀਨੀ ਹੈ ਸਾਡੀ ਜਲਦੀ ਜਲਦੀ ਮੈਲਟ ਹੋ ਜਾਏਗੀ। ਬਸ ਇਦਾਂ ਅਸੀਂ ਇਹਨੂੰ ਕਰਕੇ ਥੋੜਾ ਜਿਹਾ ਹਿਲਾ ਦੇਣਾ ਆ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਸੂਜੀ। ਅਸੀਂ ਸੂਜੀ ਪਾਤੀ ਹੋਈ ਹੈ ਜਿਹਦੇ 'ਚ, ਤੇ ਹੁਣ ਅਸੀਂ ਇਹਨੂੰ ਇਦਾਂ ਹਿਲਾ ਦੇਵਾਂਗੇ ਥੋੜਾ ਜਿਹਾ। ਅਸੀਂ ਇਹਨੂੰ ਇਦਾਂ ਹਿਲਾ ਦਿੱਤਾ ਹੋਇਆ ਜੀ, ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਹੋਇਆ ਚੀਨੀ ਨੂੰ ਤੇ ਸੂਜੀ ਨੂੰ। ਤੇ ਹੁਣ ਅਸੀਂ ਇਹਨੂੰ ਪੂਰੇ ਦਸ ਮਿੰਟ ਦੀ ਰੈਸਟ ਦੇ ਉੱਪਰ ਰੱਖ ਦੇਣਾ ਹੈ ਜੀ, ਤਾਂ ਕਿ ਜਿਹੜੀ ਸੂਜੀ ਹੈ ਚੰਗੀ ਤਰ੍ਹਾਂ ਫੁੱਲ ਕੇ ਤਿਆਰ ਹੋ ਜਾਵੇ। ਜਿੰਨਾ ਵੀ ਦੁੱਧ ਸੂਜੀ ਨੇ ਪੀਣਾ ਉਹ ਪੀ ਸਕਦੀ ਹੈ ਤੇ ਉਹ ਫਲਫੀ ਹੋ ਕੇ ਰੈਡੀ ਹੋ ਜਾਏਗੀ। ਉਸ ਤੋਂ ਬਾਅਦ ਅਸੀਂ ਕੇਕ ਜਿਹੜਾ ਤੁਹਾਨੂੰ ਦੱਸਦੇ ਕਿਵੇਂ ਬਣਾਉਣਾ ਹੈ, ਤੇ ਦਸ ਮਿੰਟ ਬਾਅਦ ਦੇਖਦੇ ਹਾਂ। ਇੱਧਰ ਅਸੀਂ ਫਰੈਂਡਸ ਕੜਾਈ ਦਿੱਤੀ ਹੈ ਰੱਖ ਜੀ। ਜਿਹੜਾ ਮੇਰੇ ਕੋਲ ਸਟੈਂਡ ਆ ਉਹਦੀ ਥੋੜੀ ਜਿਹੀ ਹਾਈਟ ਆ, ਇਸ ਲਈ ਮੈਂ ਪਲੇਟ ਲੈ ਰਹੀ ਆ, ਉਹਨੂੰ ਮੈਂ ਮੂਧੀ ਮਾਰ ਲਿਆ ਹੋਇਆ ਆ ਤੇ ਅਸੀਂ ਉੱਪਰੋਂ ਇਹਨੂੰ ਇਦਾਂ ਕਵਰ ਕਰ ਦੇਵਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਗਰਮ ਹੋ ਜਾਵੇ। ਤੇ ਇੱਧਰ ਅਸੀਂ ਆਪਣਾ ਉਹ ਸੂਜੀ ਨੂੰ ਚੈੱਕ ਕਰਦੇ ਹਾਂ ਤੇ ਕੜਾਈ ਅਸੀਂ ਗਰਮ ਕਰਨੀ ਰੱਖ ਦਿੱਤੀ ਆ। ਅਗਰ ਤੁਹਾਡੇ ਕੋਲ ਸਟੈਂਡ ਹੈਗਾ ਤੁਸੀਂ ਸਟੈਂਡ ਰੱਖ ਸਕਦੇ ਹੋ, ਉਹਦੀ ਜ਼ਿਆਦਾ ਉੱਚੀ ਹਾਈਟ ਨਾ ਹੋਵੇ। ਮੇਰੇ ਕੋਲ ਹਾਈਟ ਵਾਲਾ ਸੀ ਤਾਂ ਕਟੋਰੀ ਰੱਖੀ। ਚਲੋ ਦੇਖਦੇ ਹਾਂ ਜੀ, ਸੂਜੀ ਸਾਡੀ ਰੈਡੀ ਹੋ ਗਈ ਹੋਈ ਹੈ।
ਅਸੀਂ ਹੁਣ ਉੱਪਰੋਂ ਢੱਕਣ ਚੱਕ ਲਿਆ ਹੋਇਆ ਤੇ ਹਾਂਜੀ, ਤੁਸੀਂ ਦੇਖ ਸਕਦੇ ਹੋ ਨਾ ਕਿ ਸੂਜੀ ਸਾਡੀ ਜਿਹੜੀ ਫੁੱਲ ਗਈ ਹੋਈ ਆ। ਤੇ ਅਸੀਂ ਹੁਣ ਇਹਨੂੰ ਚੰਗੀ ਤਰ੍ਹਾਂ ਥੋੜਾ ਜਿਹਾ ਮਿਕਸ ਕਰ ਲਵਾਂਗੇ ਜੀ। ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਿਆ ਹੋਇਆ ਤੇ ਚੀਨੀ ਵੀ ਸਾਡੀ ਮੈਲਟ ਹੋ ਗਈ ਹੋਈ ਹੈ। ਤੇ ਇੰਨੀ ਕੁ ਹੀ ਪਤਲੀ ਰੱਖਣੀ ਹੈ ਅਸੀਂ, ਜ਼ਿਆਦਾ ਇਹਨੂੰ ਪਤਲਾ ਨਹੀਂ ਕਰਨਾ ਤੇ ਜ਼ਿਆਦਾ ਹੀ ਅਸੀਂ ਇਹਨੂੰ ਸੰਘਣਾ ਵੀ ਨਹੀਂ ਕਰ ਸਕਦੇ, ਠੀਕ ਹੈ ਜੀ। ਹਾਂਜੀ, ਅਸੀਂ ਹੁਣ ਇਹਦੇ 'ਚ ਪਾ ਰਹੇ ਹਾਂ ਜੀ ਇਨੋ। ਅਗਰ ਤੁਹਾਡੀ ਪੂਰੀ ਕਟੋਰੀ ਤੁਸੀਂ ਭਰ ਕੇ ਲਈ ਹੋਈ ਆ ਤੇ ਫਿਰ ਤੁਸੀਂ ਇਨੋ ਦਾ ਪੂਰਾ ਹੀ ਜਿਹੜਾ ਪਾਊਚ ਆ ਉਹਨੂੰ ਪਾਣਾ ਆ। ਅਗਰ ਮੈਂ ਹਾਫ ਲਈ ਆ ਤੇ ਹੁਣ ਮੈਂ ਹਾਫ ਹੀ ਪਾਊਚ ਜਿਹੜਾ ਪਾ ਰਹੀ ਆ। ਤੇ ਪਾਉਣੀ ਵੀ ਤੁਸੀਂ ਗ੍ਰੀਨ ਵਾਲੀ ਹੈ, ਲੈਮਨ ਵਾਲੀ। ਹਾਂਜੀ, ਹੋਰ ਕੋਈ ਫਲੇਵਰ ਨਹੀਂ ਪਾਣਾ ਤੁਸੀਂ ਇਹਦੇ 'ਚ, ਕਿਉਂਕਿ ਫਿਰ ਜਿੱਦਾਂ ਦਾ ਵੀ ਪਾਉਂਗੇ ਫਲੇਵਰ ਉਹਦਾ ਹੀ ਟੇਸਟ ਆਏਗਾ। ਤੇ ਇਹ ਹੁਣ ਥੋੜੀ ਤਾਂ ਅਸੀਂ ਪਾਣੀ ਆ ਤਾਂ ਕਿ ਇਨੋ ਦਾ ਜਿਹੜਾ ਸਾਨੂੰ ਟੇਸਟ ਆ ਨਾ ਆਵੇ। ਅਸੀਂ ਇਹਨੂੰ ਪਾ ਦਿੱਤਾ ਹੋਇਆ। ਇਹਨੂੰ ਹੁਣ ਹਲਕਾ ਜਿਹਾ ਅਸੀਂ ਮਿਕਸ ਕਰਾਂਗੇ। ਇਸ ਤਰ੍ਹਾਂ ਇਹਨੇ ਕਰਨ ਦੇ ਨਾਲ ਫਲਫੀ ਹੋ ਗਿਆ। ਦੇਖੋ ਜੀ, ਫੁੱਲ ਗਈ ਹੋਈ ਹੈ ਸੂਜੀ ਸਾਡੀ। ਅਸੀਂ ਇਹਨੂੰ ਹਿਲਾ ਲਿਆ ਹੋਇਆ ਤੇ ਹੁਣ ਅਸੀਂ ਇਹਨੂੰ ਹੁਣ ਮੈਂ ਇਹਦੇ ਡੂੰਘੇ ਦੇ ਵਿੱਚ ਇਹਨੂੰ ਰੱਖਣਾ ਜੀ ਬਣਾਉਣ ਵਾਸਤੇ। ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਗਰੀਸ ਕਰ ਲਿਆ ਹੋਇਆ। ਤੁਹਾਡੇ ਕੋਲ ਬਟਰ ਪੇਪਰ ਹੈਗਾ, ਤੁਸੀਂ ਲਾ ਸਕਦੇ ਹੋ। ਮੇਰੇ ਕੋਲ ਵੀ ਹੈਗਾ ਸੀਗਾ, ਬਟ ਮੈਂ ਲਾਇਆ ਹੀ ਨਹੀਂ, ਮੈਂ ਸਿੱਧਾ ਡਾਇਰੈਕਟ ਇਹਨੂੰ ਹੀ ਲਾਤਾ ਹੋਇਆ ਵਾ। ਤੇ ਹੁਣ ਅਸੀਂ ਇਹਦੇ ਵਿੱਚ ਟਰਾਂਸਫਰ ਕਰ ਲਵਾਂਗੇ ਇਹਨੂੰ। ਤੇ ਜਿੰਨਾ ਵੀ ਫਲਫੀ ਹੋਣਾ ਸੀ ਇਹ ਹੋ ਚੁੱਕਾ ਆ ਇਨੋ ਦਾ ਕਰਕੇ। ਹੁਣ ਇਹਨੇ ਹੀਟ ਦੇ ਨਾਲ ਨਹੀਂ ਫਲਫੀ ਹੋਣਾ ਹੈਗਾ। ਤੁਸੀਂ ਚਾਹੋ ਤੇ ਕੋਈ ਫਲੇਵਰ ਵੀ ਪਾ ਸਕਦੇ ਹੋ। ਇੱਦਾਂ ਅਸੀਂ ਹੁਣ ਸਾਰਾ ਇਹਦੇ 'ਚ ਜਿਹੜਾ ਕੱਢ ਲਿਆ। ਹਾਂਜੀ, ਡੋਂਗੇ ਦੇ ਵਿੱਚ ਮੈਂ ਇੱਧਰ ਟਰਾਂਸਫਰ ਸਾਰਾ ਕਰ ਲਿਆ ਸੀਗਾ। ਹੁਣ ਮੈਂ ਇਹਦੇ ਉੱਪਰ ਪਾ ਰਹੀ ਹਾਂ ਜੀ ਪਿਸਤਾ ਤੇ ਬਦਾਮ, ਹਲਕਾ ਜਿਹਾ ਡਰਾਈ ਫਰੂਟ ਪਾ ਦਿੰਨੇ ਆ ਇਹਨੂੰ ਰੈਡੀ ਕਰਨ ਵਾਸਤੇ। ਤੇ ਹੁਣ ਸਾਡੀ ਜਿਹੜੀ ਕੜਾਈ ਉਹ ਵੀ ਗਰਮ ਹੋ ਚੁੱਕੀ। ਤੁਸੀਂ ਇਲਾਚੀ ਪਾਊਡਰ ਪਾ ਸਕਦੇ ਹੋ, ਬਟ ਉਹ ਮੇਰੇ ਬੱਚਿਆਂ ਨੂੰ ਪਸੰਦ ਨਹੀਂ, ਮੈਂ ਇਸ ਲਈ ਪਾ ਨਹੀਂ ਰਹੀ। ਹਾਂਜੀ, ਅਸੀਂ ਰੱਖ ਦਿੱਤਾ ਹੋਇਆ ਜੀ। ਹੁਣ ਦੇਖੋ ਤੁਸੀਂ ਕੜਾਈ ਦੇ ਵਿੱਚ, ਤੇ ਅਸੀਂ ਇਹਨੂੰ ਹੁਣ ਕਵਰ ਵੀ ਕਰ ਦਿੱਤਾ ਹੋਇਆ ਤੇ ਗੈਸ ਦਾ ਜਿਹੜਾ ਫਲੇਮ ਆ ਬਿਲਕੁਲ ਸਲੋ ਕਰ ਦਿੱਤਾ, ਬਿਲਕੁਲ ਹੀ ਸਿਮ, ਠੀਕ ਹੈ ਜੀ। ਤੇ ਹੁਣ ਅਸੀਂ ਇਹਨੂੰ ਦੇਖਣਾ ਆ, ਵੀਹ ਮਿੰਟ ਬਾਅਦ ਦੇਖਾਂਗੇ। ਸਿਰਫ ਇਹਨੂੰ ਇਦਾਂ ਬਾਹਰੋਂ ਹੀ ਦੇਖਾਂਗੇ, ਠੀਕ ਹੈ ਜੀ, ਇਹਦਾ ਢੱਕਣ ਨਹੀਂ ਉਠਾਵਾਂਗੇ। ਤੇ ਮਿਲਦੇ ਆ ਤੁਹਾਨੂੰ ਪੰਦਰਾਂ ਵੀਹ ਮਿੰਟ ਬਾਅਦ। ਹੁਣ ਅਸੀਂ ਜੀ ਕੇਕ ਨੂੰ ਚੈੱਕ ਕਰਾਂਗੇ ਕਿ ਬਣ ਗਿਆ ਕਿ ਜਾਂ ਅਜੇ ਨਹੀਂ, ਠੀਕ ਹੈ ਜੀ। ਅਸੀਂ ਉੱਪਰੋਂ ਇਹਦੇ ਢੱਕਣ ਜਿਹੜਾ ਚੱਕ ਦਿੱਤਾ ਹੈ ਤੇ ਅਸੀਂ ਹੁਣ ਚਾਕੂ ਦੀ ਹੈਲਪ ਦੇ ਨਾਲ ਇਹਨੂੰ ਜਿਹੜਾ ਅਸੀਂ ਚੈੱਕ ਕਰਾਂਗੇ। ਹੁਣ ਦੇਖੋ, ਚਾਕੂ ਦੇ ਨਾਲ ਲੱਗ ਨਹੀਂ ਰਿਹਾ ਨਾ। ਸਾਡਾ ਕੇਕ ਜਿਹੜਾ ਬਿਲਕੁਲ ਰੈਡੀ ਹੋ ਗਿਆ ਹੋਇਆ ਜੀ। ਹੁਣ ਅਸੀਂ ਇਹਨੂੰ ਹੁਣ ਬਾਹਰ ਕੱਢਾਂਗੇ। ਹੁਣ ਅਸੀਂ ਕੇਕ ਨੂੰ ਇਸ ਤਰ੍ਹਾਂ ਸਾਈਡਾਂ ਤੋਂ ਕਰਕੇ ਅਸੀਂ ਹੁਣ ਉਹਦੇ ਪਲੇਟ ਦੇ ਵਿੱਚ ਕੱਢ ਲੈਣਾ ਜੀ। ਅਸੀਂ ਠੰਡਾ ਹੋਣ ਵਾਸਤੇ ਰੱਖ ਦਿੱਤਾ ਸੀ ਤੇ ਹੁਣ ਅਸੀਂ ਇਹਨੂੰ ਅਜੇ ਵੀ ਗਰਮ ਹੈ। ਹਾਂਜੀ, ਲਓ ਜੀ, ਕੇਕ ਸਾਡਾ ਬਣ ਗਿਆ ਹੋਇਆ ਤੇ ਹੁਣ ਅਸੀਂ ਇਹਨੂੰ ਦੁਬਾਰਾ ਤੋਂ ਸਿੱਧਾ ਕਰ ਲਾਂਗੇ ਇਸ ਤਰ੍ਹਾਂ। ਤੇ ਹੁਣ ਅਸੀਂ ਇਹਨੂੰ ਕੱਟ ਕਰਾਂਗੇ। ਮੈਂ ਬਣਾਇਆ ਹੀ ਬਹੁਤ ਥੋੜਾ ਸੀਗਾ, ਤੁਸੀਂ ਦੇਖ ਸਕਦੇ ਹੋ ਕੇਕ ਸਾਡਾ ਬਹੁਤ ਹੀ ਸੌਫਟ ਬਣਿਆ। ਅਜੇ ਪੂਰੀ ਚੰਗੀ ਤਰ੍ਹਾਂ ਠੰਡਾ ਨਹੀਂ ਹੋਇਆ ਜੀ, ਤੇ ਮੈਂ ਤੁਹਾਨੂੰ ਕਟਿੰਗ ਕਰਕੇ ਦਿਖਾ ਦਿੱਤਾ ਹੋਇਆ। ਬਹੁਤ ਥੋੜਾ ਬਣਾਇਆ ਸੀ, ਜਿੰਨਾ ਕੁ ਵੀ ਮੈਂ ਬਣਾਇਆ ਸੀ ਉਹਦੇ ਹਿਸਾਬ ਨਾਲ ਓਨਾ ਫਲਫੀ ਹੋਇਆ ਆ। ਤੇ ਹੁਣ ਤੁਸੀਂ ਦੇਖ ਸਕਦੇ ਹੋ ਜੀ ਸਾਡਾ ਕੇਕ ਕਿੱਦਾਂ ਰੈਡੀ ਹੋਇਆ ਆ। ਤੇ ਤੁਸੀਂ ਵੀ ਇਹਨੂੰ ਆਪਣੇ ਘਰ ਦੇ ਵਿੱਚ ਫਟਾਫਟ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ। ਤੁਸੀਂ ਇਹਦੇ 'ਚ ਇਲਾਚੀ ਫਲਾਵਰ ਫਲੇਵਰ ਵੀ ਪਾ ਸਕਦੇ ਹੋ, ਜਿਵੇਂ ਕਿ ਇਲਾਚੀ ਦਾ ਪਾਊਡਰ ਪਾ ਲਓ ਵਿੱਚ, ਕੋਈ ਹੋਰ ਵੀ ਫਲੇਵਰ ਪਾ ਸਕਦੇ ਤੁਸੀਂ। ਮੈਂ ਨਹੀਂ ਪਾਇਆ ਕਿਉਂਕਿ ਮੇਰੇ ਬੱਚੇ ਪਸੰਦ ਨਹੀਂ ਕਰਦੇ ਸੀ ਇਲਾਚੀ ਫਲੇਵਰ, ਇਸ ਲਈ। ਤੇ ਦੇਖੋ ਜੀ, ਬਹੁਤ ਹੀ ਵਧੀਆ ਟੇਸਟੀ ਜਿਹਾ ਸਾਡਾ ਕੇਕ ਬਣ ਕੇ ਬਿਲਕੁਲ ਸਿੰਪਲ ਸੋਬਰ ਬਣ ਕੇ ਤਿਆਰ ਹੋਇਆ ਆ। ਤੁਹਾਨੂੰ ਮੇਰੀ ਰੈਸਪੀ ਕਿਵੇਂ ਦੀ ਲੱਗੀ ਦੱਸਣਾ ਜ਼ਰੂਰ। ਮਿਲਦੇ ਕਿਸੇ ਨੈਕਸਟ ਵਲੌਗ ਨਾਲ। Thank you.